ਹਾਂਜੀ, Barkat ਵੀਡੀਓ ਬਾਰੇ ਗੱਲ ਕਰਦੇ ਹਾਂ। ਸੋ ਵਿੱਕੀ ਦੀ ਚਾਲ ਪੁੱਠੀ ਪੈ ਜਾਂਦੀ ਆ। ਵਿੱਕੀ ਆਪਣੇ ਆਪ ਨੂੰ ਜਿੰਨਾ ਮਰਜ਼ੀ ਚਲਾਕ ਸਮਝ ਰਿਹਾ ਸੀ, ਪਰ ਉਸਨੂੰ ਇਹ ਨਹੀਂ ਪਤਾ ਕਿ ਸੱਚ ਤਾਂ ਸਾਹਮਣੇ ਆਉਣਾ ਹੀ ਆ। ਜਿਹੜੀ ਗੱਡੀ ਖਰਾਬ ਹੋਈ, ਉਹ ਕਿੰਨਾ ਕੁ ਚਿਰ ਲੁਕੀ ਰਵੇਗੀ? ਸੋ ਗੱਡੀ ਨੂੰ ਜਦੋਂ ਵੀ ਸਟਾਰਟ ਕਰਨਾ ਸੀ, ਸੱਚ ਤਾਂ ਸਾਹਮਣੇ ਆਉਣਾ ਸੀ, ਪਰ ਉਸ ਤੋਂ ਹੀ ਪਹਿਲਾਂ ਕੰਵਲ ਨੂੰ ਸੱਚ ਪਤਾ ਲੱਗ ਜਾਂਦਾ ਹੈ, ਕਿਉਂਕਿ ਸੋਨੂ ਉਸਨੂੰ ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰ ਦਿੰਦਾ ਹੈ ਕਿ ਗੱਡੀ ਤਾਂ ਤੁਹਾਡੀ ਖਰਾਬ ਸੀ, ਹੁਣ ਕਿਵੇਂ ਵਿੱਕੀ ਬਣਾ ਕੇ ਛੱਡ ਕੇ ਆਇਆ ਏ। ਸਾਰਾ ਕੁਝ ਸੁਣ ਕੇ ਕੰਵਲ ਸੋਚਦਾ ਏ ਕਿ ਵਿੱਕੀ ਨੇ ਤਾਂ ਗੱਡੀ ਖਰਾਬ ਬਾਰੇ ਕੋਈ ਗੱਲ ਵੀ ਨਹੀਂ ਕੀਤੀ ਤੇ ਹੋ ਸਕਦਾ ਹੈ ਕਿ ਗੱਡੀ ਖਰਾਬ ਹੋਈ ਹੋਵੇ ਤੇ ਵਿੱਕੀ ਨੇ ਬਣਵਾ ਦਿੱਤੀ ਹੋਵੇ। ਪਰ ਉਹ ਸੋਚਦਾ ਹੈ ਕਿ ਅਸਲ ਸੱਚ ਤਾਂ ਘਰ ਜਾ ਕੇ ਹੀ ਪਤਾ ਲੱਗੇਗਾ। ਸੋ ਘਰ ਜਾ ਕੇ ਗੱਡੀ ਸਟਾਰਟ ਕਰਦਾ ਏ ਤੇ ਗੱਡੀ ਸਟਾਰਟ ਨਹੀਂ ਹੁੰਦੀ। ਕੰਵਲ ਨੂੰ ਉੱਥੇ ਹੀ ਸ਼ੱਕ ਪੈ ਜਾਂਦਾ ਏ ਕਿ ਵਿੱਕੀ ਗੱਡੀ ਇਸੇ ਕਰਕੇ ਹੀ ਛੱਡ ਕੇ ਗਿਆ ਸੀ। ਸੋ ਸੰਦੀਪ ਤੇ ਉਸਦੇ ਡੈਡੀ ਵੀ ਆ ਕੇ ਪੁੱਛਦੇ ਨੇ ਕਿ ਗੱਡੀ ਨੂੰ ਕੀ ਪ੍ਰੋਬਲਮ ਆ, ਸਟਾਰਟ ਕਿਉਂ ਨਹੀਂ ਹੋ ਰਹੀ? ਸੰਦੀਪ ਤੇ ਆਪਣੇ ਡੈਡੀ ਨੂੰ ਦੱਸਦਾ ਏ ਕਿ ਮੈਂ ਗੱਲ ਸੁਣ ਕੇ ਆਇਆ ਏ ਉੱਥੇ, ਗੱਡੀ ਨੂੰ ਕੋਈ ਪ੍ਰੋਬਲਮ ਆ, ਮੈਨੂੰ ਇਹ ਗੱਲ ਸੋਨੂ ਨੇ ਦੱਸੀ ਆ। ਕੰਵਲ ਇਸੇ ਕਰਕੇ ਮਕੈਨਿਕ ਨੂੰ ਨਾਲ ਹੀ ਲੈ ਕੇ ਆਉਂਦਾ ਏ ਤੇ ਉਹ ਸੋਚਦਾ ਏ ਕਿ ਜੇਕਰ ਗੱਡੀ ਵਿੱਚ ਕੋਈ ਪ੍ਰੋਬਲਮ ਹੋਏਗੀ ਤਾਂ ਠੀਕ ਆ, ਜੇ ਨਾ ਹੋਵੇਗੀ ਤੇ ਚੱਲ ਕੋਈ ਨਹੀਂ, ਜੋ ਵੀ ਇਸਦਾ ਥੋੜ੍ਹਾ ਆਉਣ ਜਾਣ ਦਾ ਖਰਚਾ ਹੋਵੇਗਾ ਮੈਂ ਦੇ ਦੇਵਾਂਗਾ। ਪਰ ਮਕੈਨਿਕ ਜਦ ਉਹਨਾਂ ਦੀ ਗੱਡੀ ਨੂੰ ਚੈੱਕ ਕਰਦਾ ਏ ਤੇ ਉਹ ਇਹ ਦੱਸਦਾ ਏ ਗੱਡੀ ਨੂੰ ਸਟਾਰਟ ਕਰਕੇ ਕਿ ਇਸਦੀ ਸਰਵਿਸ ਵੀ ਨਹੀਂ ਹੋਈ। ਤੇ ਫਿਰ ਉਹ ਸਾਰੇ ਇੰਜਣ ਵਗੈਰਾ ਚੈੱਕ ਕਰਕੇ ਦੱਸਦਾ ਹੈ ਕਿ ਗੱਡੀ ਨੂੰ ਵੱਡਾ ਨੁਕਸ ਪਿਆ ਹੋਇਆ ਹੈ, ਇਸਦਾ ਇੰਜਣ ਸਾਰਾ ਖਰਾਬ ਹੈ ਤੇ ਤੁਸੀਂ ਇੰਜਣ ਖਰਾਬ ਹੋਣ ਦੇ ਬਾਵਜੂਦ ਵੀ ਗੱਡੀ ਚਲਾ ਰਹੇ ਹੋ, ਜਿਸ ਕਰਕੇ ਗੱਡੀ ਬਿਲਕੁਲ ਵੀ ਬੰਦ ਹੋ ਜਾਣੀ ਆ ਤੇ ਇਹ ਕਦੇ ਵੀ ਨਹੀਂ ਚੱਲਣੀ, ਤੁਹਾਨੂੰ ਕਬਾੜ ਵਿੱਚ ਹੀ ਸੁੱਟਣੀ ਪਵੇਗੀ। ਇਹ ਸੁਣ ਕੇ ਕੰਵਲ ਤੇ ਉਸਦੇ ਡੈਡੀ ਦੇ ਹੋਸ਼ ਉੱਡ ਜਾਂਦੇ ਨੇ। ਸੰਦੀਪ ਉਸੇ ਵੇਲੇ ਇਹ ਕਹਿੰਦੀ ਆ ਕਿ ਮੈਨੂੰ ਲੱਗ ਹੀ ਰਿਹਾ ਸੀ ਕਿ ਜਿਹੜਾ ਇਸ ਟਾਈਮ ਗੱਡੀ ਇੰਨੀ ਜਲਦੀ ਬਿਨਾਂ ਹੀ ਮੰਗਣ ਤੋਂ ਛੱਡਣ ਆ ਗਏ, ਕੋਈ ਨਾ ਕੋਈ ਚੱਕਰ ਤਾਂ ਜ਼ਰੂਰ ਏ। ਸੰਦੀਪ ਦੀ ਗੱਲ ਸੁਣ ਕੇ ਸੰਦੀਪ ਦੀ ਸੱਸ ਉਸਦੇ ਦੁਆਲੇ ਹੀ ਹੋ ਜਾਂਦੀ ਆ ਤੇ ਉਸਨੂੰ ਇਹ ਕਹਿੰਦੀ ਆ ਕਿ ਗੱਡੀ ਵਿੱਚ ਨੁਕਸ ਭਾਵੇਂ ਆਪੇ ਹੀ ਪਿਆ ਹੋਵੇ, ਤੁਸੀਂ ਮੇਰੇ ਜਵਾਈ ਦਾ ਹੀ ਨਾਂ ਲਾ ਦੇਣਾ ਏ। ਕੰਵਲ ਅੱਗੋਂ ਇਹ ਕਹਿੰਦਾ ਏ ਆਪਣੀ ਮੰਮੀ ਨੂੰ ਕਿ ਸਾਰਾ ਕੁਝ ਤੁਹਾਨੂੰ ਸਾਹਮਣੇ ਦਿਸ ਤੇ ਰਿਹਾ ਏ ਕਿ ਗੱਡੀ ਵਿੱਚ ਕਿੰਨਾ ਨੁਕਸ ਪਿਆ ਏ। ਜੇ ਗੱਡੀ ਠੀਕ ਕਰਾਈ ਹੁੰਦੀ ਤੇ ਗੱਡੀ ਵਿੱਚ ਇੰਨਾ ਨੁਕਸ ਨਹੀਂ ਪੈਣਾ, ਨਾ ਹੀ ਗੱਡੀ ਦੀ ਕੋਈ ਸਰਵਿਸ ਕਰਵਾਈ ਆ। ਤੇ ਨਾਲ ਹੀ ਕੰਵਲ ਦੀ ਮੰਮੀ ਇਹ ਕਹਿੰਦੀ ਆ ਕਿ ਤੂੰ ਬਸ ਆਪਣੀ ਘਰਵਾਲੀ ਦੇ ਪਿੱਛੇ ਲੱਗ ਕੇ ਮੈਨੂੰ ਗੱਲਾਂ ਹੀ ਸੁਣਾਉਂਦਾ ਰਿਹਾ ਕਰ, ਕੁਝ ਨਹੀਂ ਹੋ ਗਿਆ ਗੱਡੀ ਨੂੰ, ਜੇ 2-4 ਹਜ਼ਾਰ ਰੁਪਈਆ ਲੱਗ ਵੀ ਜਾਊਗਾ ਤੇ ਫਿਰ ਕੀ ਹੋਇਆ, ਲਾ ਦਿਓ।
ਤੇ ਇਹ ਸੁਣ ਕੇ ਕਵਲ ਨੂੰ ਬੜੀ ਹੈਰਾਨੀ ਆਉਂਦੀ ਆ ਤੇ ਮਕੈਨਿਕ ਅੱਗੋਂ ਇਹ ਕਹਿੰਦਾ ਏ ਕਿ 2000 ਰੁਪਈਆ ਨਹੀਂ ਲੱਗਣਾ, 40-50 ਹਜ਼ਾਰ ਦਾ ਖਰਚਾ ਏ। ਇਹ ਸੁਣ ਕੇ ਕਵਲ ਆਪਣੀ ਮਾਂ ਨੂੰ ਕਹਿੰਦਾ ਏ ਕਿ ਹੁਣ ਸੁਣ ਲਓ, 3-4 ਹਜ਼ਾਰ ਰੁਪਇਆ ਤਾਂ ਉਦੋਂ ਲੱਗਣਾ ਸੀ ਜੇ ਗੱਡੀ ਦੀ ਇਕੱਲੀ ਸਰਵਿਸ ਹੀ ਕਰਾਉਣੀ ਹੁੰਦੀ, ਹੁਣ ਤਾਂ ਗੱਡੀ ਦਾ ਕੰਮ ਹੀ ਬੜਾ ਖਰਾਬ ਕਰਕੇ ਦੇ ਕੇ ਗਿਆ ਏ। ਉਸਨੂੰ ਪਤਾ ਸੀ ਕਿ ਖਰਚਾ ਲੱਗਣਾ ਏ ਤੇ ਇਸੇ ਕਰਕੇ ਇੱਥੇ ਹੀ ਛੱਡ ਗਿਆ ਏ। ਕਵਲ ਇਹ ਕਹਿੰਦਾ ਏ ਕਿ ਬੇਸ਼ੱਕ ਗੱਡੀ ਖਰਾਬ ਸੀ, ਸਾਨੂੰ ਸੱਚ ਦੱਸ ਦਿੰਦਾ, ਬੇਵਕੂਫ ਕਾਹਤੋਂ ਬਣਾ ਰਿਹਾ, ਅਸੀਂ ਮੂਰਖ ਥੋੜ੍ਹੀ ਹੈਗੇ ਹਾਂ। ਹੁਣ ਇਸ ਵਾਰ ਆਪਾਂ ਇਸ ਨੂੰ ਬਿਲਕੁਲ ਵੀ ਨਹੀਂ ਬਖਸ਼ਾਂਗੇ, ਇਸ ਦੇ ਨਾਲ ਗੱਲ ਤਾਂ ਕਰਨੀ ਹੀ ਪਵੇਗੀ। ਬੇਸ਼ੱਕ ਗੱਡੀ ਦੇ ਉੱਤੇ ਪੈਸੇ ਲੱਗਣੇ ਸੀ, ਆਪਾਂ ਲਾ ਵੀ ਦਿੰਦੇ, ਪਰ ਜਿਹੜਾ ਬੇਵਕੂਫ ਬਣਾਇਆ ਉਹ ਮੈਨੂੰ ਬਰਦਾਸ਼ਤ ਨਹੀਂ ਹੋ ਰਿਹਾ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ, ਆਸ ਕਰਦੇ ਹਾਂ ਵੀਡੀਓ ਵਧੀਆ ਲੱਗੀ ਆ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।